ਹਾਂਜੀ ਕਿਸਾਨ ਵੀਰੋ, ਕੀ ਹਾਲ ਆ ਜੀ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਪਨੀਰੀ ਪੱਟ ਕੇ ਝੋਨਾ ਲਾਉਣ ਵੇਲੇ ਕਿਹੜੀਆਂ ਸਾਵਧਾਨੀਆਂ ਆਪਾਂ ਵਰਤਣੀਆਂ ਗੀਆਂ, ਉਹਦੇ ਬਾਰੇ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਕਿਸਾਨ ਵੀਰ ਆਪਣੇ YouTube channel ਨਾਲ ਜੁੜੇ ਆ ਤਾਂ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਪਨੀਰੀ ਪੱਟਣ ਵੇਲੇ ਕਈ ਕਿਸਾਨ ਵੀਰ ਕੀ ਕਰਦੇ ਆ, ਇੱਕ ਦੋ ਦਿਨ ਪਹਿਲਾਂ ਯੂਰੀਆ ਪਾ ਦਿੰਦੇ ਆ ਕਿ ਪਨੀਰੀ ਪੋਲੀ ਹੋ ਜੂਗੀ। ਇਹ ਗਲਤੀ ਕਿਸਾਨ ਵੀਰੋ ਕਦੇ ਨਹੀਂ ਕਰਨੀ ਗੀ, ਕਿਉਂਕਿ ਉਹਦੇ ਨਾਲ ਤੁਹਾਡੀ ਪਨੀਰੀ ਆ ਜਿਹੜੀ ਲਵੀ ਹੋ ਜੂਗੀ ਤੇ ਟੈਂਪਰੇਚਰ ਜ਼ਿਆਦਾ ਹੁੰਦਾ ਗਾ, ਤੇ ਉਹਦੇ ਨਾਲ ਤੁਹਾਡੀ ਬੂਟੇ ਆ ਜਿਹੜੇ ਬਹੁਤ ਹੱਦ ਤੀਕਰ ਤੁਹਾਡੇ ਬੂਟੇ ਮੱਚ ਸਕਦੇ ਹੈਗੇ। ਜਦੋਂ ਲਵੀ ਹੋ ਜਾਂਦੀ ਹੈ ਪਨੀਰੀ ਤਾਂ ਤੁਹਾਡਾ ਝੋਨਾ ਇੱਕ ਤਾਂ ਜਮਾਂ ਮੱਚ ਕੇ ਚੱਲੂਗਾ ਤੇ ਦੂਜਾ ਬੂਟੇ ਬਹੁਤ ਜ਼ਿਆਦਾ ਮੱਚਣਗੇ ਜੇ ਤੁਸੀਂ ਯੂਰੀਆ ਪਾਈ ਹੋਊਗੀ ਇੱਕ ਦੋ ਦਿਨ ਪਹਿਲਾਂ। ਤੇ ਕਿਸਾਨ ਵੀਰੋ, ਤੁਸੀਂ ਕਰਨਾ ਕੀ ਆ, ਯੂਰੀਆ ਘੱਟ ਤੋਂ ਘੱਟ ਲਵਾਈ ਤੋਂ ਦਸ ਦਿਨ ਪਹਿਲਾਂ ਬੰਦ ਕਰ ਦਿਓ, ਤੇ ਲਵਾਈ ਤੋਂ ਇੱਕ ਹਫ਼ਤਾ ਪਹਿਲਾਂ ਜਦੋਂ ਆਪਾਂ ਪਨੀਰੀ ਪੁੱਟ ਕੇ ਖੇਤ ਦੇ ਵਿੱਚ ਲਾਉਣੀ ਆ, ਉਹ ਤੋਂ ਇੱਕ ਹਫ਼ਤਾ ਪਹਿਲਾਂ ਆਪਾਂ ਕੀ ਕਰਨਾ ਗਾ, ਖੇਤ ਦੇ ਵਿੱਚ ਪਦਾਨ ਪਦਾਨ ਪਾਉਣੀ ਆ ਤੇ ਇੱਕ ਨਾਲ ਕਲੋਰੋ ਜ਼ਰੂਰ ਪਾਉਣੀ ਹੈਗੀ। ਪਦਾਨ ਤੇ ਕਲੋਰੋ ਆਪਾਂ ਪਾਉਣੀ ਹੈਗੀ, ਉਹਦੇ ਨਾਲ ਤੁਹਾਡੇ ਜਿਹੜੇ ਕੋਈ ਵੀ ਕੀਟ ਪਤੰਗਾ ਹੋਊਗਾ ਤੁਹਾਡਾ ਗਾਂਹ ਜਾ ਕੇ ਨਾ ਤਾਂ ਉਹ ਗਾਂਹ ਖੇਤ ਵਿੱਚ ਜਾਵੇ, ਤੇ ਨਾਲੇ ਉਹ ਜਿਹੜੀ ਮੰਨ ਕੇ ਚੱਲੋ ਤੁਸੀਂ, ਤੇ ਜਦੋਂ ਆਪਾਂ ਪਦਾਨ ਜਾਂ ਕਲੋਰੋ ਪਾਈ ਹੋਊਗੀ, ਨਾ ਕੋਈ ਜੜ੍ਹ ਵਾਲੀ ਕੀੜੀ ਛੇਤੀ ਕਿਤੇ ਆਵੇ ਤੇ ਨਾ ਹੀ ਕੋਈ ਤਣਾ ਛੇਦਕਾ ਜਿਹੜੀ ਆਪਣੀ ਕੋਈ ਸੁੰਡੀ ਜਾਂ ਕੁਛ ਨਹੀਂ ਆਉਂਦੀ, ਕਿਉਂਕਿ ਉਹ ਜਿਹੜਾ ਪਨੀਰੀ ਆਪਣੀ ਉਹਦੇ ਪਦਾਨ ਦੇ ਨਾਲ ਆ ਜਿਹੜੀ ਕੌੜੀ ਹੋ ਜਾਣੀ ਹੈਗੀ। ਪਦਾਨ ਨੇ ਪੂਰਾ ਆਪਣਾ ਰਿਜ਼ਲਟ ਦਿਖਾਉਣਾ ਗਾ ਤੇ ਤੁਹਾਡੇ ਝੋਨੇ ਨੂੰ ਮਹੀਨਾ ਤੀਕਰ ਕੋਈ ਵੀ ਬਿਮਾਰੀ ਨਹੀਂ ਆ ਸਕਦੀ ਗੀ ਜੇ ਤੁਸੀਂ ਪਦਾਨ ਤੇ ਕਲੋਰੋ ਪਾਓਗੇ। ਕਿਸਾਨ ਵੀਰੋ, ਇਹ ਗੱਲ ਦਾ ਧਿਆਨ ਰੱਖੋ, ਪਨੀਰੀ ਦੀ ਜਿਹੜੀ ਯੂਰੀਆ ਉਹ ਆਪਾਂ ਦਸ ਦਿਨ ਪਹਿਲਾਂ ਬੰਦ ਕਰਨੀ ਹੈਗੀ, ਤੇ ਪਨੀਰੀ ਪੱਟਣ ਤੋਂ ਪਹਿਲਾਂ ਤੁਸੀਂ ਪਾਣੀ ਵੀ ਜਿਹੜਾ ਬੰਦ ਕਰ ਦੇਣਾ ਗਾ। ਪੰਜ ਪੰਜ ਦਿਨ ਰੱਖ ਲਓ ਜਾਂ ਤੁਸੀਂ ਤਿੰਨ ਕੁ ਦਿਨ ਰੱਖ ਲਓ, ਤਿੰਨ ਕੁ ਦਿਨ ਪਾਣੀ ਪਹਿਲਾਂ ਬੰਦ ਕਰਕੇ ਤੇ ਜਿੱਦੇ ਪਨੀਰੀ ਪੱਟਣੀ ਆ ਫਿਰ ਉਹਦੇ ਪਾਣੀ ਭਰ ਕੇ ਪਨੀਰੀ ਪੱਟ ਲਓ, ਤੇ ਉਹਦੇ ਨਾਲ ਪ ਪਨੀਰੀ ਆ ਜਿਹੜੀ ਤੁਹਾਡੀ ਪੋਲੀ ਭੂ ਵਰਗੀ ਪੱਟੀ ਜਾਊਗੀ। ਇਹ ਗੱਲ ਦਾ ਕਿਸਾਨ ਵੀਰੋ ਧਿਆਨ ਰੱਖੋ, ਯੂਰੀਆ ਨਾ ਪਾਓ। ਜਿਹੜੀ ਆਪਾਂ ਟਾਈਮ 'ਤੇ ਯੂਰੀਆ ਪਾ ਦਿੰਦੇ ਹਾਂ, ਉਹਦੇ ਨਾਲ ਆਪਣਾ ਨੁਕਸਾਨ ਹੁੰਦਾ, ਕਿਉਂਕਿ ਟੈਂਪਰੇਚਰ ਹੁਣ ਜ਼ਿਆਦਾ ਹੁੰਦੇ ਆ ਤੇ ਗਰਮ ਹਵਾਵਾਂ ਹੁੰਦੀਆਂ, ਉਹਦੇ ਕਰਕੇ ਨਾ ਜਦੋਂ ਆਪਾਂ ਪੱਟ ਕੇ ਤੇ ਖੇਤ ਦੇ ਵਿੱਚ ਲਾ ਦਿੰਦੇ ਹੈਗੇ, ਪਨੀਰੀ ਕ ਜਿਹੜੀ ਹੁੰਦੀ ਹੈ ਲਵੀ ਹੁੰਦੀ ਆ, ਤੇ ਉਹ ਨਾਲ ਦੀ ਨਾਲ ਆ ਜਿਹੜਾ ਬੂਟਾ ਜਿਹੜਾ ਆਪਣਾ ਮੱਚ ਜਾਂਦਾ ਤੇ ਜਾਂ ਜਮਾਂ ਮੱਚ ਕੇ ਝੋਨਾ ਜਿਹੜਾ ਚੱਲਦਾ। ਇਹ ਗਲਤੀ ਨਹੀਂ ਕਰਨੀ। ਝੋਨਾ ਮੱਚ ਕੇ ਜੇ ਚੱਲੂਗਾ ਤਾਂ ਇੱਕ ਹਫ਼ਤਾ ਲੇਟ ਹੋ ਜਾਂਦਾ ਗਾ, ਤੇ ਕਈ ਤੁਸੀਂ ਦੇਖਿਆ ਹੋਣਾ ਕਿ ਝੋਨਾ ਨਾਲ ਦੀ ਨਾਲ ਚੱਲ ਪੈਂਦੇ ਹੈਗੇ, ਤੇ ਕਈ ਝੋਨੇ ਆ ਜਿਹੜੇ ਪੂਰੀ ਤਰ੍ਹਾਂ ਮੱਚ ਕੇ ਚੱਲਦੇ, ਉਹ ਸਮਝ ਲਓ ਤੁਸੀਂ ਇੱਕ ਹਫ਼ਤਾ ਲੇਟ ਹੀ ਹੋ ਗਏ। ਉਹ ਜਮਾਂ ਮੱਚ ਕੇ ਤੇ ਨਵੇਂ ਪੱਤੇ ਦੀ ਗਰੋਥ ਕਰਦਾ ਗਾ, ਫਿਰ ਝੋਨਾ ਜਿਹੜਾ ਆਪਣਾ ਚੱਲਦਾ। ਇਹ ਗੱਲਾਂ ਦਾ ਕਿਸਾਨ ਵੀਰੋ ਧਿਆਨ ਰੱਖੋ, ਪਨੀਰੀ ਪਟਾਈ ਤੋਂ ਪਹਿਲਾਂ ਇਹ ਗੱਲਾਂ ਪੱਲੇ ਬੰਨ੍ਹ ਲਓ ਤੇ ਤੁਹਾਡਾ ਝੋਨਾ ਜਿਹੜਾ ਸਿਰਾ ਚੱਲੂਗਾ ਜਦੋਂ ਤੁਸੀਂ ਲਾਓਗੇ, ਜੇ ਤੁਸੀਂ ਇਹ ਗੱਲਾਂ ਨੂੰ ਫੋਲੋ ਕਰ ਲਿਆ। ਧੰਨਵਾਦ ਕਿਸਾਨ ਵੀਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਤੇ ਆਪਣੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਨਾ। ਧੰਨਵਾਦ ਜੀ।